ਘਰੋਂ ਤੁਰਦਿਆਂ ਦੇ ਜਿਹੜੇ ਵਹਿਮ ਨੇ ਛੋਟੇ ਛੋਟੇ, ਬਿੱਲੀ ਰਾਹ ਕੱਟ ਗਈ, ਛਿੱਕ ਵੱਜ ਗਈ, ਠੀਕ ਹੈ, ਕੁੱਤੇ ਨੇ ਕੰਨ ਮਾਰਤੇ, ਛੋਟੀ ਛੋਟੀਆਂ ਗੱਲਾਂ ਨੇ।
ਛਿੱਕ ਮਾਰਤੀ।
ਮੈਂ ਤੁਹਾਨੂੰ ਇੱਕੋ ਹੀ ਲੌਜਿਕ ਦੇ ਨਾਲ ਤੁਹਾਨੂੰ ਗੱਲ ਦੱਸਦਾ ਵੀ ਜਦੋਂ ਕੋਈ ਰਸਤੇ ਜਾ ਰਿਹਾ, ਮੂਹਰੇ ਬਿੱਲੀ ਆ ਗਈ, ਲੋਕ ਰੁਕ ਜਾਂਦੇ ਆ, ਹੁਣ ਵੀ ਰੁਕਦੇ ਆ।
ਹੂੰ। ਕੋਈ ਤਾਂ ਉੱਥੇ ਖੜ ਕੇ ਚੱਪਲ ਭਗਾ ਕੇ ਮਾਰਦੇ ਨੇ ਕਿ ਪਹਿਲਾਂ ਉਹ ਲੰਘ, ਜਾਂ ਕਿਸੇ ਹੋਰ ਦੀ ਵੇਟ ਕਰਦੇ ਨੇ ਕਿ ਉਹ ਫਲਾਣਾ ਬੰਦਾ ਲੰਘ ਜਾਵੇ, ਉਹ ਤੋਂ ਬਾਅਦ ਲੰਘੂਗਾ ਮੈਂ।
ਚੱਪਲ ਵਗਾ ਕੇ ਮਾਰਦਾ, ਕੋਈ ਕੁਛ ਕਰਦਾ, ਬਾਤ ਨਾ ਕਹੂੰਗਾ। ਹੁਣ ਉਹਨੂੰ ਕੀ ਹੈ, ਉਹਨੂੰ ਮਤਲਬ ਗਲਤ ਸਮਝਦੇ ਵੀ ਸਾਡਾ ਨੁਕਸਾਨ ਹੋਊਗਾ, ਸਾਡਾ ਮਾੜਾ ਕੰਮ ਹੋਊਗਾ। ਹੁਣ ਮੈਂ ਤੁਹਾਨੂੰ ਇੱਥੇ ਜੀ ਦੱਸਦਾ, ਰੁਕਦੇ ਸਾਡੇ ਬਜ਼ੁਰਗ ਵੀ ਸੀ, ਪਰ ਉਹ ਸਮੇਂ ਦੇ ਵਿੱਚ ਜਿਹੜੇ ਸਾਡੇ ਵੱਡ ਵਡੇਰੇ ਸੀ, ਸਾਡੇ ਬਜ਼ੁਰਗ ਸੀ, ਅੱਜ ਵਾਂਗੂ ਡਿਵੈਲਪ ਨਹੀਂ ਸੀਗੇ ਉਦੋਂ।
ਹੂੰ। ਡਿਵੈਲਪ ਨਹੀਂ ਸੀ।
ਜੰਗਲ ਹੁੰਦੇ ਸੀਗੇ, ਰੇਗਿਸਤਾਨ ਹੁੰਦੇ ਸੀ, ਚਾਰ ਚੁਫੇਰੇ ਕੱਚੇ ਰਾਹ ਹੁੰਦੇ।
ਹਾਂ।
ਸਫ਼ਰ ਉਦੋਂ ਵੀ ਕਰਦੇ ਸੀ।
ਹੂੰ।
ਸਫ਼ਰ ਕਰਦੇ ਸੀਗੇ ਤਾਂ ਉਹ ਜਾਂ ਤਾਂ ਜਿਹੜੇ ਗੱਡਿਆਂ 'ਤੇ ਜਾਂਦੇ, ਬਲਦਾਂ ਵਾਲੇ ਗੱਡਿਆਂ 'ਤੇ ਹੁੰਦੇ, ਜਾਂ ਉਹ ਪੈਦਲ ਸਫ਼ਰ ਕਰਦੇ।
ਹੂੰ। ਬਿਲਕੁਲ।
ਹੁਣ ਕਿ ਬਿੱਲੀ ਇਹੋ ਜਿਹਾ ਜਾਨਵਰ ਹੈ, ਇਹਦਾ ਕੁੱਤਾ ਵੀ ਸ਼ਿਕਾਰ ਕਰਦਾ, ਇਹਨੂੰ ਸ਼ੇਰ ਵੀ ਖਾਂਦਾ, ਇਹਨੂੰ ਹਰ ਇੱਕ ਜਿਹੜਾ ਸ਼ਿਕਾਰੀ ਜਾਨਵਰ ਹੈ ਉਹ ਬਿੱਲੀ ਦਾ ਸ਼ਿਕਾਰ ਕਰਦਾ।
ਹੂੰ।
ਬਿੱਲੀ ਇੱਕ ਜੰਗਲੀ ਜਾਨਵਰ ਹੈ, ਜੰਗਲਾਂ 'ਚੋਂ ਰਹਿੰਦੀ ਸੀ। ਅਤੇ ਜਦੋਂ ਫਿਰ ਸਾਡੇ ਬਜ਼ੁਰਗ ਸਫ਼ਰ ਕਰ ਰਹੇ ਆ, ਸਫ਼ਰ ਦੇ ਦੌਰਾਨ ਉਹਨਾਂ ਦੇ ਮੰਨ ਲਓ ਇੱਧਰੋਂ ਬਿੱਲੀ ਭੱਜ ਕੇ ਆ ਕੇ ਰਾਹ ਕੱਟ ਕੇ ਲੰਘ ਗਈ, ਉੱਥੇ ਰੁਕ ਜਾਂਦੇ ਸੀ।
ਹੂੰ।
ਉਹ ਇਸ ਕਰਕੇ ਨਹੀਂ ਰੁਕਦੇ ਸੀਗੇ ਵੀ ਇਹ ਬਿੱਲੀ ਮੂਹਰੋਂ ਕੱਟ ਗਈ, ਮਾੜਾ ਹੋ ਗਿਆ, ਆਪਣਾ ਕੰਮ ਨਹੀਂ ਬਣਨਾ।
ਉਹ ਰੁਕਦੇ ਹੀ।
ਉਹ ਇਸ ਕਰਕੇ ਰੁਕਦੇ ਸੀ ਵੀ ਬਿੱਲੀ ਭੱਜ ਕੇ ਇੱਥੋਂ ਦੀ ਲੰਘੀ ਹੈ, ਇੱਧਰੋਂ ਆਈ ਹੈ, ਇਹਦੇ ਮਗਰ ਜੰਗਲੀ ਕੁੱਤੇ ਵੀ ਹੋ ਸਕਦੇ ਆ, ਇਹਦੇ ਮਗਰ ਸ਼ੇਰ ਵੀ ਹੋ ਸਕਦਾ, ਇਹਦੇ ਮਗਰ ਕੋਈ ਹੋਰ ਜਾਨਵਰ ਵੀ ਹੋ ਸਕਦਾ, ਵੀ ਖਤਰੇ ਵਾਲੀ ਚੀਜ਼ ਹੋ ਸਕਦੀ ਹੈ।
ਹੂੰ। ਜਾਂ ਕੋਈ ਖਤਰੇ ਵਾਲੀ ਚੀਜ਼ ਹੋ ਸਕਦੀ।
ਬਿੱਲੀ ਤਾਂ ਲੰਘ ਗਈ ਜੀ, ਆਪਾਂ ਅੱਗੇ ਗਏ, ਆਪਾਂ ਡਿੱਕੇ ਆ ਜਾਂਗੇ, ਖੜ੍ਹ ਜਾਓ 5 ਮਿੰਟ, ਦੇਖੋ ਇਹਦੇ ਮਗਰ ਤਾਂ ਨਹੀਂ ਕੁਛ ਆਉਂਦਾ ਗਾ। ਜਦੋਂ ਉਹਨੂੰ ਤਸੱਲੀ ਹੋ ਜਾਂਦੀ ਸੀ ਵੀ ਬਿੱਲੀ ਲੰਘ ਗਈ ਬਾਈ, ਹੁਣ 5-7 ਮਿੰਟ ਹੋ ਗਏ, ਵੀ ਹੁਣ ਇਹਦੇ ਮਗਰ ਕੁਛ ਨਹੀਂ ਗਾ, ਉਹ ਫਿਰ ਤੁਰਦੇ ਸੀ। ਉਹਨਾਂ ਦਾ ਇੱਕ ਲੌਜਿਕ ਸੀਗਾ, ਇੱਕ ਕਾਰਨ ਸੀਗਾ, ਵਜ੍ਹਾ ਸੀ ਉਹਨਾਂ ਦੀ ਰੁਕਣ ਦੀ।
ਯਾਨੀ ਇਹ ਲੌਜਿਕ ਸੀਗਾ, ਪਰ ਇਹ ਤਾਂ ਅੱਜ ਕੱਲ੍ਹ ਤਾਂ ਕੁਝ ਹੋਰ ਹੀ ਬਣ ਗਿਆ।
ਕੋਈ ਕੁਛ ਹੋਰ ਹੀ ਬਣ, ਅੱਜ ਸਾਡੇ ਉਦੋਂ ਵੀ ਜ਼ਿਆਦਾ ਹੈਗੇ ਆ। ਲਾਲ ਬੱਤੀ 'ਤੇ ਰੁਕਣ ਨਾ ਰੁਕਣ, ਬਿੱਲੀ ਮੂਹਰੇ ਆ ਜੇ ਫਟ ਦੇਣੇ ਬ੍ਰੇਕ ਮਾਰ ਦੇਣਗੇ, ਜੇ ਕੋਈ ਪਿੱਛੋਂ ਲਿਆ ਕੇ ਟਰੱਕ ਵਾਲਾ ਮਾਰੇ।
ਤੇ ਇੰਨਾ ਬਿੱਲੀ ਦਾ ਖੌਫ ਆ, ਸ਼ੇਰ ਨਾਲੋਂ ਵੀ ਵੱਡਾ ਹੋ ਗਿਆ ਫਿਰ ਤਾਂ।
ਇੰਨਾ ਬਿੱਲੀ ਦਾ ਇਹਦੇ ਨਾਲ ਖੌਫ ਹੈ। ਉਹਨਾਂ ਦਾ ਇੱਕ ਲੌਜਿਕ ਸੀ ਰੁਕਣ ਦਾ, ਕਾਰਨ ਸੀ, ਜਾਣਦੇ ਸੀ।
ਤੇ ਅਸੀਂ ਕਿਉਂ ਰੁਕਦੇ ਆ?
ਕੋਈ ਪਤਾ ਸਾਡੇ ਇਹ ਕੀ ਹੈਗਾ ਸਰ, ਇੱਕ ਚੀਜ਼ ਹੈਗੀ ਹੈ, ਘਰਾਂ ਦੇ ਵਿੱਚ ਮਟੀਆਂ ਲੱਗੀਆਂ ਨੇ, ਉਹਨੂੰ ਪੁੱਛ ਲਓ ਵੀ ਕਿਹਦੀ ਹੈ, ਕੋਈ ਪਤਾ ਨਹੀਂ। ਸਾਡੇ ਵੱਡ ਵਡੇਰਿਆਂ ਦੀ ਹੈ, ਵੱਡ ਵਡੇਰਾ ਕੌਣ ਸੀਗਾ ਕੋਈ ਪਤਾ ਨਹੀਂ। ਕੌਣ ਇਹਨੂੰ ਮਤਲਬ ਪੂਜਾ ਕਰਦਾ ਆਦਾ, ਇਹਦਾ ਜਿਹੜਾ ਉਹ ਲੱਸੀ ਪਾਣੀ ਜਿਹੜਾ ਕੋਈ ਪਾਉਂਦਾ ਸੀ ਉਹ 'ਤੇ ਕੌਣ ਪਾਉਂਦਾ ਸੀ? ਮੇਰੀ ਸੱਸ ਪਾਉਂਦੀ ਸੀ, ਮੈਂ ਪਾਉਣ ਲੱਗ ਗਈ, ਉਹਦੀ ਸੱਸ ਪਾਉਂਦੀ ਸੀ, ਉਹ ਪਾਉਣ ਲੱਗ ਗਈ। ਪਤਾ ਕਿਸੇ ਨੂੰ ਨਹੀਂ ਗਾ।
ਕੀ ਲੱਗਦਾ ਤੇ ਕਿ ਤੁਹਾਨੂੰ ਤਾਂ ਲੱਗਦਾ ਕਿ ਧਰਮ ਦੇ ਨਾਮ ਤੇ ਠੱਗੀ ਹੁੰਦੀ ਹੈ ਕਿ ਸ਼ਰਧਾ ਦੇ ਨਾਮ ਤੇ ਠੱਗੀ ਹੁੰਦੀ ਹੈ?
ਨਹੀਂ, ਇਹਦੇ ਵਿੱਚ ਦੇਖੋ ਧਰਮ ਇੱਕ ਵੱਖਰਾ ਵਿਸ਼ਾ ਹੈਗਾ। ਜਿਹੜੀਆਂ ਇਹ ਅੰਧ ਵਿਸ਼ਵਾਸ, ਵਹਿਮ ਭਰਮ ਜਾਂ ਹੋਰ ਹੈਗੇ ਨੇ ਇਹ ਲਿਆ ਕੇ, ਇਹ ਤੇ ਇੱਕ ਸਾਡੀ ਆਪਸ ਮਾਨਸਿਕ ਸੋਚ ਦੇ ਉੱਤੇ ਵੀ ਉਹ ਜਿਹੜੇ ਸਾਡੇ ਬਜ਼ੁਰਗ ਸੀ, ਮੈਂ ਤੁਹਾਨੂੰ ਇੱਕੋ ਉਦਾਹਰਨ ਦੇ ਨਾਲ ਸਮਝਾਉਂਦਾ, ਸਾਰਿਆਂ ਦੀ ਅੰਧ ਵਿਸ਼ਵਾਸਾਂ ਦੀ ਉਦਾਹਰਨਾਂ ਪਈਆਂ ਨੇ ਟੋਟਲ ਅੰਧ ਵਿਸ਼ਵਾਸਾਂ ਦੇ ਵਿੱਚ, ਕਿ ਉਹਨਾਂ ਦੀ ਇੱਕ ਲੌਜਿਕ ਹੁੰਦੀ ਸੀ, ਉਹ ਸਮੇਂ ਦੀ ਇੱਕ ਲੋੜ ਹੁੰਦੀ ਸੀਗੀ। ਲੇਕਿਨ ਪੀੜ੍ਹੀ ਦਰ ਪੀੜ੍ਹੀ ਨਾ ਤਾਂ ਕਿਸੇ ਨੇ ਨੌਲੇਜ ਦਿੱਤੀ, ਨਾ ਕਿਸੇ ਨੇ ਜਾਣਕਾਰੀ ਦਿੱਤੀ, ਚਾਹੇ ਉਹ ਟੂਣੇ ਟਾਮਣ ਹੋਣ, ਚਾਹੇ ਕੋਈ ਹੋਰ ਜਿਹੜੀਆਂ ਚੀਜ਼ਾਂ ਜਿਹੜੀਆਂ ਸੀਗੀਆਂ, ਉਹ ਅੱਗੇ ਦੀ ਅੱਗੇ ਤੁਰੀਆਂ ਆਉਂਦੀਆਂ ਨੇ।
ਹੂੰ।
ਅੱਜ ਵੀ ਉਹਨੂੰ ਜਿਉਂ ਦੀ ਤਿਉਂ ਜਿਹੜੇ ਹੈਗਾ ਲੋਕ ਉਹਨੂੰ ਮੰਨ ਰਹੇ ਆ।
ਤੁਸੀਂ ਸਮਝਾਉਣ ਦੀ ਕੋਸ਼ਿਸ਼ ਕਰਦੇ ਹੋ ਕਈ ਵਾਰ ਲੋਕਾਂ ਨੂੰ?
ਸਾਡੇ ਤਾਂ ਤਰਕਸ਼ੀਲ ਸੋਸਾਇਟੀ ਵੱਲੋਂ ਤਾਂ ਅਸੀਂ 40 ਸਾਲ ਤੋਂ ਲੋਕਾਂ ਨੂੰ ਸਮਝਾਉਣ ਦੀ ਗੱਲ ਕੋਸ਼ਿਸ਼ ਕਰ ਰਹੇ।
ਕਿੰਨੇ ਕੁ ਪਰਸੈਂਟ ਲੋਕ ਸਮਝਦੇ ਨੇ?
ਕੁਝ ਪਰਸੈਂਟ ਲੋਕ ਨੇ।
ਤੁਹਾਨੂੰ ਗਾਲਾਂ ਤਾਂ ਨਹੀਂ ਕੱਢਦੇ ਕਿ ਕੀ ਗੱਲ ਕੀ?
ਵੀ ਹੈਗੇ ਨੇ ਜੀ, ਬਹੁਤ ਨੇ।
ਫਿਰ ਸਰ ਉਹਦੇ ਵਿੱਚ ਬਹੁਤ ਲੋਕੀ ਤਾਂ ਇਦਾਂ ਵੀ ਹੋਣਗੇ ਜਿਹੜੇ ਕਹਿਣਗੇ ਕਿ ਜਸਵੀਰ ਚੱਲ ਤੂੰ ਤੇਰੀ ਗੱਲ ਮੰਨ ਲੈਂਦੇ ਆ, ਬਿੱਲੀ ਰਾਹ ਕੱਟਣਾ ਮਾੜਾ ਨਹੀਂ ਹੁੰਦਾ, ਛਿੱਕ ਮਾਰਨਾ ਮਾੜਾ ਨਹੀਂ ਹੁੰਦਾ, ਮੇਰੀ ਜ਼ਿੰਦਗੀ 'ਚ ਫਲਾਣੀ ਫਲਾਣੇ ਦਿਨ ਫਲਾਣੀ ਘਟਨਾ ਘਟੀ ਸੀ, ਉਹਨੇ ਫਲਾਣੇ ਨੇ ਛਿੱਕ ਮਾਰੀ ਸੀ, ਮੇਰੀ ਜ਼ਿੰਦਗੀ ਤਬਾਹ ਹੋ ਗਈ।
ਬਿਲਕੁਲ ਬਿਲਕੁਲ ਬਿਲਕੁਲ, ਇਹ ਚੀਜ਼ ਜੁੜਦੀ ਹੈ ਸਰ। ਹਰ ਜਦੋਂ ਅਸੀਂ ਮਤਲਬ ਜਾ ਰਹੇ ਹਾਂ ਫੀਲਡ ਦੇ ਵਿੱਚ ਜਾਂ ਅਸੀਂ ਜ਼ਿੰਦਗੀ 'ਚ ਜਿਉਂ ਰਹੇ ਹਾਂ, ਉਹ ਦੋਨੇ ਪੱਖ ਹੁੰਦੇ ਨੇ ਸਰ।
ਫਿਰ ਉਹ ਕੀ ਹੁੰਦਾ ਹੈ ਉਹਨਾਂ ਨਾਲ? ਹੂੰ
ਠੀਕ ਹੈ, ਨੈਗੇਟਿਵ ਪੋਜ਼ਿਟਿਵ ਦੋਨੇ ਸਾਡੇ ਨਾਲ ਨਾਲ ਚੱਲਦੇ ਆ। ਸਾਡੇ ਕੀ ਹੈ ਕਿ ਹੁਣ ਮੰਨ ਲਓ ਅਸੀਂ ਘਰੋਂ ਤੁਰੇ, ਅਸੀਂ ਕਿਸੇ ਕੋਲੇ ਪੇਮੈਂਟ ਲੈਣ ਜਾ ਰਹੇ ਹਾਂ, ਘਰੋਂ ਤੁਰੇ, ਸਾਨੂੰ ਬੰਦਾ ਘਰੇ ਨਹੀਂ ਮਿਲਿਆ, ਆਪਾਂ ਕਹਿੰਦੇ ਆਪਣੇ ਫਲਾਣੀ ਗੁੜੀਆ ਨੇ ਛਿੱਕ ਮਾਰੀ ਸੀ ਯਾਰ, ਪਤਾ ਹੀ ਬੰਦਾ ਕੰਮ ਬਣਨਾ ਹੀ ਨਹੀਂ ਆਪਣਾ।
ਹੂੰ ਹੂੰ
ਜੇ ਸਾਨੂੰ ਬੰਦਾ ਮਿਲ ਗਿਆ, ਸਾਡਾ ਕੰਮ ਬਣ ਗਿਆ, ਸਾਨੂੰ ਪੇਮੈਂਟ ਮਿਲ ਗਈ, ਫਿਰ ਅਸੀਂ ਭੁੱਲ ਜਾਂਦੇ ਹਾਂ ਕਿ ਛਿੱਕ ਕਿਹਨੇ ਮਾਰੀ ਸੀ। ਯਾਨੀ ਇੱਕ ਘਟਨਾ ਨੂੰ ਸਾਡੇ ਲੋਕ ਦੂਜੀ ਘਟਨਾ ਦੇ ਨਾਲ ਅਟੈਚ ਕਰ ਲੈਂਦੇ ਨੇ।
ਜਾਣੀ ਇਹ ਉਹ ਕਹਿ ਸਕਦੇ ਆ ਕਿ ਜਿਵੇਂ ਸ਼ਨੀਵਾਰ ਨੂੰ ਲੋਹਾ ਨਹੀਂ ਲੈਣਾ, ਗੱਡੀ ਨਹੀਂ ਲੈਣੀ ਜਾਂ ਕੋਈ ਲੋਹੇ ਵਾਲੀ ਚੀਜ਼ ਨਹੀਂ ਲੈਣੀ, ਤਾਂ ਕਈ ਬੰਦੇ ਇਹ ਹੁੰਦੇ ਨੇ ਕਿ ਮੈਂ ਸ਼ਨੀਵਾਰ ਨੂੰ ਹੀ ਫਲਾਣੇ ਦਿਨ ਗੱਡੀ ਲੈ ਕੇ ਆਇਆ ਸੀ ਤੇ ਅੱਜ ਬਾਕਮਾਲ ਚੱਲਦੀ ਆ, ਤੇ ਮੈਂ ਸ਼ਨੀਵਾਰ ਨੂੰ ਗੱਡੀ ਬਾਹਰੋਂ ਸ਼ੋਰੂਮ ਚੋਂ ਕੱਢੀ ਤੇ ਅੱਗੇ ਐਕਸੀਡੈਂਟ ਹੋ ਗਿਆ।
ਹਾਂਜੀ, ਬਿਲਕੁਲ। ਅੱਗੇ ਐਕਸੀਡੈਂਟ ਹੋ ਗਿਆ। ਸੋ ਇਹ ਘਟਨਾ ਦੇ ਆਧਾਰ ਤੇ ਲੋਕ ਜੋੜ ਲੈਂਦੇ ਨੇ ਵੀ ਆਹ ਮੈਂ ਐਂ ਕੀਤਾ ਸੀ ਤੇ ਇਹਦੇ ਨਾਲ ਆਹ ਰਿਜ਼ਲਟ ਹੋ ਗਿਆ।
ਇਹ ਜਾਣੀ ਘਟਨਾ ਦੇ ਆਧਾਰ ਤੇ ਇਹ ਚੀਜ਼ਾਂ ਚੇਂਜ ਹੁੰਦੀਆਂ ਰਹਿੰਦੀਆਂ ਨੇ।
ਅੱਗੇ ਫਿਰ ਉਹਦਾ ਫੈਲਾਵ ਹੋ ਜਾਂਦਾ ਆਲੇ ਦੁਆਲੇ ਦੇ ਵਿੱਚ, ਉਹ ਹੋਰ ਚਾਰ ਬੰਦੇ ਕੋਲ ਗੱਲ ਕਰਦਾ, ਚਾਰ ਬੰਦੇ ਹੋਰ ਕਰਦੇ, ਯਾਰ ਸ਼ਨੀਵਾਰ ਨੂੰ ਗੱਡੀ ਲਿਆਇਆ ਸੀ ਇਹ, ਇਹਦਾ ਉਦੋਂ ਹੀ ਐਕਸੀਡੈਂਟ ਹੋ ਗਿਆ, ਇਹਦਾ ਮਤਲਬ ਸ਼ੋਰੂਮ 'ਚੋਂ ਨਿਕਲਦੇ ਦਾ ਐਕਸੀਡੈਂਟ ਹੋ ਗਿਆ। ਠੀਕ ਹੈ, ਉਹ ਜਦੋਂ ਗੱਲ ਫੈਲੂਗੀ, ਫੈਲਦੇ ਫੈਲਦੇ ਲੋਕਾਂ ਦੇ ਵਿੱਚ ਲੋਕ ਉਹਨੂੰ ਐਕਸੈਪਟ ਕਰ ਲੈਣਗੇ ਵੀ ਹਾਂ ਯਾਰ ਇਹ ਤਾਂ ਸ਼ਨੀਵਾਰ ਨੂੰ ਲੋਹਾ ਮਾੜਾ ਹੁੰਦਾ। ਜਦੋਂ ਸ਼ਨੀਵਾਰ ਨੂੰ ਕਿੰਨੇ ਕੰਮਾਂ ਦੇ
ਫਿਰ ਇਹ ਸ਼ਨੀਵਾਰ ਨੂੰ ਲੋਹੇ ਵਾਲੀ ਗੱਲ ਚੱਲੀ ਕਿੱਥੋਂ ਆ?
ਫਿਰ ਇਹ ਮੰਗਲ, ਇਹੀ ਸਰ ਇੱਕ ਘਟਨਾ ਦੇ ਨਾਲ ਜਦੋਂ ਦੂਜੀ ਘਟਨਾ ਵਾਪਰ ਜਾਂਦੀ ਹੈ, ਉਹ ਘਟਨਾ ਜਦੋਂ ਫੈਲਦੀ ਹੈ ਸਮਾਜ ਦੇ ਵਿੱਚ ਤਾਂ ਉਹਦੇ ਨਾਲ ਉਹਨੂੰ ਜੋੜ ਦਿੱਤਾ ਜਾਂਦਾ ਹੈ।
ਗੱਲ ਇਹ ਵੀ ਹੈ ਨਾ ਤੇ ਕਿ ਕਿਸੇ ਟਾਈਮ ਕਿਸੇ ਨੇ ਲਿਆਂਦਾ ਹੋਊਗਾ ਕੋਈ ਲੋਹੇ ਦਾ ਸਮਾਨ ਤੇ ਉਹਦੇ ਨਾਲ ਇਹ ਘਟਨਾ ਜੁੜ ਗਈ।
ਹਾਂ, ਕੋਈ ਉਹਦੇ ਨਾਲ ਘਟਨਾ ਜੁੜ ਗਈ ਜੀ।